ਪਾ ਕੇ ਪ੍ਰੀਤ ਰੂਹਾਂ ਦੀ ਸਿਖਰਾਂ ਤੱਕ, ਕਿੱਥੇ ਬਹਿ ਗਇਓ ਜਾ ਕੇ ਫਕੀਰ ਸਾਈਂ। ਪਾ ਕੇ ਪ੍ਰੀਤ ਸਿਖਰਾਂ ਤੱਕ, ਕਿੱਥੇ ਬਹਿ ਗਇਓ ਜਾ ਕੇ ਫਕੀਰ ਸਾਈਂ।
ਪਾ ਕੇ ਪ੍ਰੀਤ ਰੂਹਾਂ ਦੀ ਸਿਖਰਾਂ ਤੱਕ, ਕਿੱਥੇ ਬਹਿ ਗਏ ਹੋ ਜਾ ਕੇ ਫਕੀਰ ਸਾਈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ ਸਾਡੇ ਨਾਲ ਅੱਜ ਬਾਬਾ ਬੁੱਢਾ ਗ੍ਰੰਥੀ ਸਭਾ ਨਾਭਾ ਦੇ ਸਾਰੇ ਜਿੰਨੇ ਸੇਵਾਦਾਰ ਤੁਸੀਂ ਦੇਖ ਰਹੇ ਹੋ, ਕੈਮਰਾ ਘੁਮਾ ਦੇ ਸਾਰੇ ਜਿੰਨੇ ਤੁਸੀਂ ਸੇਵਾਦਾਰ ਦੇਖ ਰਹੇ ਹੋ ਸਾਰੇ ਹੀ ਅੱਜ ਅਸੀਂ ਜਥੇਦਾਰ ਗੁਰਚਰਨ ਸਿੰਘ ਜੀ, ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰਦੇ ਸਨ, ਸ਼ਹੀਦੀਆਂ ਪਾ ਗਏ ਸਨ, ਕੁਝ ਦੁਸ਼ਟ ਲੋਕਾਂ ਵੱਲੋਂ ਉਹਨਾਂ ਦੀ ਹੱਤਿਆ ਕੀਤੀ ਗਈ ਆ, ਸ਼ਹੀਦ ਕੀਤਾ ਗਿਆ। ਸੋ ਅੱਜ ਪਰਿਵਾਰ ਨਾਲ, ਉਹਨਾਂ ਦੇ ਭਰਾਵਾਂ ਨਾਲ, ਮਾਤਾ ਜੀ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਅੱਜ ਜਥੇਬੰਦੀਆਂ ਪਹੁੰਚੀਆਂ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਵੱਲੋਂ ਅਤੇ ਬਾਬਾ ਬੁੱਢਾ ਜੀ ਗ੍ਰੰਥੀ ਸਭਾ ਨਾਭਾ ਦੇ ਸਾਰੇ ਹੀ ਮੈਂਬਰ ਅੱਜ ਇੱਥੇ ਪਹੁੰਚੇ ਹਾਂ ਤੇ ਕੁਝ ਪਰਿਵਾਰ ਵਾਸਤੇ ਲੋੜਵੰਦ ਰਸਤਾ ਬਸਤਾ ਸਿੰਘ ਆਪਣੇ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਲੈ ਕੇ ਹਾਜ਼ਰ ਹੋਏ ਨੇ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਅਸੀਂ ਪਰਿਵਾਰ ਨੂੰ ਦਿਵਾਉਣਾ ਇਨਸਾਫ। ਡੀਐਸਪੀ ਮੈਡਮ ਮਨਦੀਪ ਕੌਰ ਜੀ ਦੇ ਨਾਲ ਵੀ ਮੇਰੀ ਹੁਣੇ ਹੁਣ ਗੱਲ ਹੋ ਕੇ ਹਟੀ ਆ। ਉਹਨਾਂ ਨੇ ਕਿਹਾ ਵੀ ਤਿੰਨ ਟੀਮਾਂ ਸਾਡੀਆਂ ਬਣਾਈਆਂ ਹੋਈਆਂ ਨੇ ਤੇ ਭਾਲ ਜਾਰੀ ਹੈ ਦੋਸ਼ੀਆਂ ਦੀ।
ਉਹਨਾਂ ਨੂੰ ਕਾਬੂ ਕੀਤਾ ਜਾਣਾ। ਤਿੰਨ ਸੌ ਦੋ ਦਾ ਪਰਚਾ ਐਫ ਆਰ ਆਈ ਦਰਜ ਕੀਤੀ ਹੋਈ ਆ। ਸੋ ਅਸੀਂ ਭੋਗ ਤੱਕ ਦੇਖਣਾ, ਫਿਰ ਸਾਰੇ ਜਥੇਬੰਦੀਆਂ, ਨਿਹੰਗ ਸਿੰਘ, ਸਿੱਖ ਜਥੇਬੰਦੀਆਂ, ਹੋਰ ਜਿੰਨੇ ਵੀ ਹਨ ਸਾਡੇ ਹਿੰਦੂ ਭਰਾ, ਸਿੱਖ ਭਰਾ, ਸਾਰੇ ਇਕੱਠੇ ਹੋ ਕੇ ਅਸੀਂ ਇਹਨਾਂ ਦੁਕਾਨਾਂ ਦੇ ਉੱਤੇ ਕਬਜ਼ਾ ਕਰਾਂਗੇ। ਜੇ ਇਹਨਾਂ ਪਰਿਵਾਰ ਦਾ ਮਸਲਾ ਨਾ ਹੱਲ ਕੀਤਾ, ਉਹ ਦੋਸ਼ੀਆਂ ਨੂੰ ਅੰਦਰ ਨਾ ਧੱਕਿਆ ਗਿਆ, ਭਾਵੇਂ ਉਹ ਕੋਈ ਵੀ ਆ, ਜੇ ਕਿਸੇ ਦਾ ਕੋਈ ਭਤੀਜਾ ਪਿੰਡ ਦੇ ਵਿੱਚੋਂ ਚਾਹੇ ਕੋਈ ਵੀ ਆ, ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ। ਸੋ ਅਸੀਂ ਹਜੇ ਚੱਲ ਰਿਹਾ ਪ੍ਰਸ਼ਾਸਨ ਦੇ ਹਿਸਾਬ ਦੇ ਨਾਲ ਉਹਨਾਂ ਦੇ ਮੂੰਹ ਵੱਲ ਦੇਖ ਰਹੇ ਹਾਂ, ਜੋ ਇੱਥੋਂ ਦੇ ਐਸ ਐਚ ਓ ਸਾਹਿਬ ਨੇ, ਏ ਐਸ ਆਈ ਸਾਹਿਬ, ਡੀ ਐਸ ਪੀ ਸਾਹਿਬ, ਸੋ ਇਹ ਸਾਨੂੰ ਹਜੇ ਭਰੋਸਾ ਦਵਾ ਰਹੇ ਨੇ, ਵਿਸ਼ਵਾਸ ਦਵਾ ਰਹੇ ਨੇ। ਤੇ ਭੋਗ ਤੱਕ ਅਸੀਂ ਦੇਖਣਾ, ਉਸ ਤੋਂ ਬਾਅਦ ਫਿਰ ਸਾਰੇ ਜਥੇਬੰਦੀਆਂ ਇੱਥੋਂ ਇਲਾਕੇ ਦੇ ਵਿੱਚੋਂ, ਪੰਜਾਬ ਦੇ ਵਿੱਚੋਂ, ਸੰਸਾਰ ਦੇ ਵਿੱਚੋਂ ਇਕੱਠੀਆਂ ਹੋਣਗੀਆਂ। ਫਿਰ ਉਹਦੇ ਮਤਾ ਪਾ ਕੇ ਸਾਰਾ ਕੁਛ ਕਬਜ਼ਾ ਕਰਕੇ, ਮਤਾ ਪਾ ਕੇ, ਗੱਲਬਾਤ ਕਰਕੇ ਜਿਹੜਾ ਇਹਨਾਂ ਦਾ ਘਰ ਆ, ਦੁਕਾਨਾਂ ਨੇ, ਇਹਨਾਂ ਦੇ ਉੱਤੇ ਫਿਰ ਖਾਲਸਾ ਆਪਣਾ ਕਬਜ਼ਾ ਕਰੂਗਾ। ਜਿੱਥੇ ਵੀ ਸਾਨੂੰ ਬੰਦੇ ਤੁਰਦੇ ਫਿਰਦੇ ਫਸ ਗਏ, ਬੰਦਾ ਮਾਰਿਆ ਸਾਡਾ, ਅਸੀਂ ਵੀ ਫਿਰ ਬਦਲਾ ਹੀ ਲਵਾਂਗੇ। ਸੋ ਅਸੀਂ ਪਰਵਾਹ ਕਿਸੇ ਦੀ ਨਹੀਂ ਕਰਨੀ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਭੋਗ ਤੋਂ ਪਹਿਲਾਂ ਪਹਿਲਾਂ ਕਿਵੇਂ ਨਾ ਕਿਵੇਂ ਕਰਕੇ ਉਹ ਬੰਦਿਆਂ ਨੂੰ ਜਿਨ੍ਹਾਂ ਨੇ ਸਿੰਘ ਸ਼ਹੀਦ ਕੀਤਾ, ਸਿੰਘ ਮਾਰਿਆ, ਉਹਨਾਂ ਦੇ ਉੱਤੇ ਕਾਰਵਾਈ ਤਾਂ ਤੁਸੀਂ ਕੀਤੀ ਹੋਈ ਆ, ਤੇ ਫੜ ਕੇ ਉਹਨਾਂ ਨੂੰ ਸਲਾਖਾਂ ਦੇ ਅੰਦਰ, ਜੇਲ੍ਹ ਦੇ ਅੰਦਰ ਧੱਕਿਆ ਜਾਵੇ। ਸੋ ਇਸ ਕਰਕੇ ਸਾਡੀ ਬੇਨਤੀ ਆ, ਮੈਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਾਂਗਾ ਤੇ ਸਾਰੇ ਹੀ ਚੌਦਾਂ ਤਰੀਕ ਨੂੰ ਉਹਨਾਂ ਦਾ ਭੋਗ ਹੈ, ਚੌਦਾਂ ਤਰੀਕ ਨੂੰ ਉਹਨਾਂ ਦਾ ਭੋਗ ਹੈ, ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਮਾਪਤੀ ਕੀਤੀ ਜਾਵੇਗੀ। ਸਾਰੇ ਹੀ ਕੋਨੇ-ਕੋਨੇ ਤੋਂ ਸਿੱਖ ਜਥੇਬੰਦੀਆਂ, ਸਾਡੇ ਨਿਹੰਗ ਸਿੰਘਾਂ ਨੂੰ ਬੇਨਤੀ ਆ, ਕਿਉਂਕਿ ਉਹ ਵੀ ਇੱਕ ਨਿਹੰਗ ਸਿੰਘ ਸੀ ਸਜਿਆ ਹੋਇਆ ਤੇ ਨਿਸ਼ਾਨ ਸਾਹਿਬ ਬਣਾਉਂਦਾ ਸੀ, ਨਿਸ਼ਾਨ ਸਾਹਿਬ ਦੀ ਸੇਵਾ ਕਰਦਾ ਸੀ, ਬਸਤਰ ਤਿਆਰ ਕਰਦਾ ਸੀ, ਇੱਕ ਗੁਰੂ ਦਾ ਕੰਮ ਕਰਦਾ ਸੀ, ਸੇਵਾ ਕਰਦਾ ਸੀ ਤੇ ਆਪਣੇ ਪਰਿਵਾਰ ਨੂੰ, ਆਪਣੀ ਮਾਤਾ ਨੂੰ ਪਾਲਦਾ ਸੀ, ਜਿਹਦਾ ਵਿਚਾਰੇ ਦਾ ਹਜੇ ਵਿਆਹ ਵੀ ਨਹੀਂ ਸੀ ਹੋਇਆ, ਉਮਰ ਵੀ ਥੋੜ੍ਹੀ ਸੀ। ਇਸ ਕਰਕੇ ਉਹਨੂੰ ਇਨਸਾਫ ਅਸੀਂ ਸਾਰੀਆਂ ਜਥੇਬੰਦੀਆਂ ਨੇ ਰਲ ਮਿਲ ਕੇ ਦਿਵਾਉਣਾ ਤੇ ਭੋਗ ਤੇ ਸਾਰਿਆਂ ਨੇ ਪਹੁੰਚਣਾ ਚੌਦਾਂ ਤਰੀਕ ਨੂੰ। ਜਿਹੜੀ ਇਹ ਚੌਦਾਂ ਤਰੀਕ ਆ ਰਹੀ ਹੈ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਸੋ ਇਸ ਕਰਕੇ ਸਾਰੇ ਫਿਰ ਬੈਠ ਕੇ ਵਿਚਾਰ ਕਰਾਂਗੇ, ਪ੍ਰਸ਼ਾਸਨ ਨੂੰ ਮਿਲਾਂਗੇ। ਜੇਕਰ ਕੋਈ ਕਾਰਵਾਈ ਨਾ ਕੀਤੀ ਤੇ ਫਿਰ ਇਹ ਜਿਹੜਾ ਨਾਭੇ ਤੋਂ ਮਲੇਰਕੋਟਲੇ ਵਾਲਾ ਰੋਡ ਆ, ਇਹਨੂੰ ਪੱਕੇ ਤੌਰ ਤੇ ਚੰਗੀ ਤਰ੍ਹਾਂ ਜਾਮ ਕਰਾਂਗੇ, ਇੱਥੇ ਮੋਰਚਾ ਲਾਵਾਂਗੇ। ਫਿਰ ਜਿਹੜੀਆਂ ਦੁਕਾਨਾਂ ਨੇ ਇਹਨਾਂ ਦੀਆਂ ਬਣਾਈ ਹੋਈਆਂ, ਘਰ ਬਣਾਇਆ, ਇੱਥੇ ਫਿਰ ਖਾਲਸਾ ਆਪਣਾ ਰਾਜ ਕਰੇਗਾ, ਇਹਦੇ ਉੱਤੇ ਫਿਰ ਅਸੀਂ ਕਬਜ਼ਾ ਕਰਾਂਗੇ। ਸੋ ਜਿਹੜੇ ਸਾਡੇ ਸਿੰਘ ਵੀਰ ਆਏ ਨੇ, ਬਾਬਾ ਲਖਵਿੰਦਰ ਸਿੰਘ ਜੀ, ਹੋਰ ਸਾਡੇ ਸਿੰਘ ਸਾਰੇ ਜਿੰਨੇ ਵੀ ਆਏ ਨੇ, ਇਹ ਨਾਮ ਦੱਸਣਗੇ ਇਹਨਾਂ ਦੇ ਸਾਰਿਆਂ ਦਾ। ਸੋ ਜਥੇਬੰਦੀ ਵੱਲੋਂ ਰਾਸ਼ਨ ਪਾਣੀ ਰਸਤ ਵਸਤ ਲੈ ਕੇ ਆਏ ਨੇ। ਸੋ ਆਓ ਹੁਣ ਬਾਬਾ ਲਖਵਿੰਦਰ ਸਿੰਘ ਜੀਆਂ ਦੇ ਕੋਲੋਂ ਦੋ ਮਿੰਟ ਦੇ ਇਹਨਾਂ ਦੇ ਵਿਚਾਰ ਸੁਣੀਏ। ਲਓ ਲੈ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ
ਬਾਬਾ ਬੁੱਢਾ ਸਾਹਿਬ ਜੀ ਦੇ ਗ੍ਰੰਥੀ ਸਭਾ ਦੇ ਸਾਰੇ ਮੈਂਬਰ ਸਾਹਿਬਾਨ, ਸਾਡਾ ਮੀਤ ਪ੍ਰਧਾਨ ਮੱਖਣ ਸਿੰਘ ਜੀ, ਸੈਕਟਰੀ ਜੋਗਾ ਸਿੰਘ ਜੀ, ਖਜ਼ਾਨਚੀ ਪ੍ਰਧਾਨ ਸਿੰਘ ਜੀ, ਲਖਵੀਰ ਸਿੰਘ ਜੀ ਬਿਸ਼ਨਪੁਰ ਵਾਲੇ ਜਨਰਲ ਸਕੱਤਰ, ਅਮਰੀਕ ਸਿੰਘ ਜੀ ਘਣੀਵਾਲ ਵਾਲੇ ਸਲਾਹਕਾਰ, ਜਤਿੰਦਰ ਸਿੰਘ ਜੀ ਸਕੱਤਰ, ਨਿਸ਼ਾਨ ਸਿੰਘ ਜੀ ਅਤੇ ਜਥੇਦਾਰ ਬਾਬਾ ਰਾਮ ਸਿੰਘ ਜੀ, ਸਾਰੀ ਸਭਾ ਅੱਜ ਪਰਿਵਾਰ ਨਾਲ ਦੁੱਖ ਵੰਡਾਉਣ ਆਏ ਹਾਂ ਅਤੇ ਕਿਰਤ ਕਮਾਈਆਂ ਵਿੱਚੋਂ ਰਾਸ਼ਨ ਦੀ ਸੇਵਾ ਕਰਨ ਆਏ ਹਾਂ। ਤੋ ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਭਾਈ, ਚੌਦਾਂ ਤਰੀਕ ਤੱਕ ਅਸਾਂ ਪ੍ਰਸ਼ਾਸਨ ਦੇ ਨਾਲ ਆ। ਚੌਦਾਂ ਤਰੀਕ ਨੂੰ ਭੋਗ ਤੋਂ ਉਪਰੰਤ ਹੀ ਜਿੰਨੀਆਂ ਜਥੇਬੰਦੀਆਂ ਪਹੁੰਚਣਗੀਆਂ, ਜੋ ਵੀ ਫੈਸਲਾ ਲੈਣਗੇ, ਉਹ ਜਥੇਬੰਦੀਆਂ ਦਾ ਅਸਾਂ ਤਨਦੇਹੀ ਨਾਲ ਸਾਥ ਨਿਭਾਵਾਂਗੇ। ਜਿੰਨੀ ਦੇਰ ਵੀ ਧਰਨਾ ਸਾਨੂੰ ਲਾਉਣਾ ਪਿਆ, ਓਨੀ ਦੇਰ ਹੀ ਪੱਕਾ ਮੋਰਚਾ ਲਾ ਕੇ ਇੱਥੇ ਅਸਾਂ ਧਰਨਾ ਲਾਵਾਂਗੇ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਭਾਈ ਕਾਤਲ ਹਨ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਧੱਕਿਆ ਜਾਵੇ, ਨਹੀਂ ਤੇ ਜਿਸ ਤਰ੍ਹਾਂ ਸੰਤ ਰੇਨ ਸੰਤ ਬਾਬਾ ਲਖਵੀਰ ਸਿੰਘ ਜੀ ਲਲੌਡਾ ਸਾਹਿਬ ਵਾਲਿਆਂ ਨੇ ਦੱਸਿਆ ਹੈ, ਪਰਿਵਾਰ ਦੇ ਨਾਲ ਤੇ ਅਸਾਂ ਭਾਈ ਖੜੇ ਹੀ ਖੜੇ ਹਾਂ। ਮੁੜ ਕੇ ਭਾਈ ਜਿਹੜੇ ਕਾਤਲ ਹਨ, ਉਹਨਾਂ ਦੀਆਂ ਜਿੰਨੀਆਂ ਵੀ ਦੁਕਾਨਾਂ ਹਨ, ਘਰ-ਬਾਰ ਹੈ, ਸਾਰੇ ਤੇ ਹੀ ਖਾਲਸਾ ਰਾਜ ਫਿਰ ਭਾਈ ਕਬਜ਼ਾ ਕਰੇਗਾ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਫਿਰ ਨਿਮਰਤਾ ਦੇ ਨਾਲ ਗ੍ਰੰਥੀ ਸਭਾ ਬਾਬਾ ਬੁੱਢਾ ਸਾਹਿਬ ਜੀ ਦੇ ਸਾਰੇ ਮੈਂਬਰਾਂ ਵੱਲੋਂ, ਸੰਤ ਰੇਨ ਸੰਤ ਬਾਬਾ ਲਖਵੀਰ ਸਿੰਘ ਜੀ ਲਲੌਡਾ ਵਾਲਿਆਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ, ਭਾਈ ਕਾਤਲਾਂ ਨੂੰ ਫੜ ਕੇ ਸਲਾਖਾਂ ਵਿੱਚ ਧੱਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।